ਸਾਡੀ ਜਿਹੜੀ ਕੇਂਦਰ ਸਰਕਾਰ ਹੈ, ਹਰ ਫਰੰਟ ਤੇ ਫੇਲ ਹੈ ਸਾਡੇ ਪੰਜਾਬ ਦੇ ਲੋਕਾਂ ਨੂੰ ਬਚਾਉਣ ਦੇ ਲਈ। ਜਿਸ ਤਰੀਕੇ ਦੇ ਨਾਲ ਬੱਸ ਕਰਾਚੀ ਜਾ ਰਹੀ ਸੀਗੀ, ਉਹਦੇ ਵਿੱਚੋਂ ਉਹਨਾਂ ਸਾਰੇ ਯਾਤਰੂਆਂ ਦੇ ਪਹਿਲਾਂ ਤਾਂ ਆਇਡੈਂਟੀ ਕਾਰਡ ਦੇਖੇ। ਆਇਡੈਂਟੀ ਕਾਰਡ ਦੇਖ ਕੇ ਜਿਹੜੇ ਜਿਹੜੇ ਪੰਜਾਬ ਦੇ ਨਾਲ ਸੰਬੰਧਿਤ ਸੀਗੇ ਯਾਤਰੂ 6, ਉਹਨਾਂ ਨੂੰ ਥੱਲੇ ਉਤਾਰਿਆ ਗਿਆ। ਥੱਲੇ ਉਤਾਰ ਕੇ ਉਹਨਾਂ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ, ਜਿਹਦੇ ਚੋਂ ਪੰਜ ਯਾਤਰੂ ਮੌਕੇ ਤੇ ਮਾਰੇ ਗਏ ਜਿਹੜੇ ਕਿ ਪੰਜਾਬੀ ਸੀ, ਔਰ ਇੱਕ ਜਿਹੜਾ ਸੀ ਉਹ ਜਾ ਕੇ ਉਹਨੇ ਹਸਪੀਟਲ ਦੇ ਵਿੱਚ ਦਮ ਤੋੜ ਦਿੱਤਾ। ਜੇ ਅਮਰੀਕਾ ਤੋਂ ਪੰਜਾਬੀ ਹੱਥਕੜੀਆਂ ਲੈ ਕੇ ਆ ਰਹੇ ਆ, ਉਹ ਅੰਮ੍ਰਿਤਸਰ ਏਅਰਪੋਰਟ ਤੇ, ਜਦ ਕਿ ਗੁਜਰਾਤੀ ਬਾਹਲੇ ਸੀ।
ਗਿਆਸਪੁਰਾ ਸਾਹਿਬ, ਸਮਾਪਤੀ ਹੋ ਚੁੱਕੀ ਹੈ ਅੱਜ, ਤੇ ਕੀ ਮੰਨਦੇ ਹੋ, ਇਸ ਦੇ ਵਿੱਚ ਪੰਜਾਬ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਇਸ ਬਜਟ ਦੇ ਵਿੱਚ ਔਰ ਸਦਨ ਦੇ ਵਿੱਚ ਲੋਕਾਂ ਦੀ ਗੱਲ?
ਦੇਖੋ, ਵਿਰੋਧੀ ਖੁਦ ਮੰਨਦੇ ਆ ਕਿ ਬਹੁਤ ਵਧੀਆ ਬਜਟ ਹੈ, ਬਹੁਤ ਕੁਝ ਦੇਤਾ। ਉਹ ਆਪ ਕਹਿੰਦੇ ਆ ਵੀ ਪੂਰਾ ਕਿਵੇਂ ਕਰਨਗੇ। ਤੇ ਇਸ ਤੋਂ ਪਤਾ ਲੱਗਦਾ ਕਿ ਬਹੁਤ ਐਕਸਲੈਂਟ ਬਜਟ ਔਰ ਪੰਜਾਬ ਦੇ ਲੋਕਾਂ ਦੀ ਹਰ ਪੱਖ ਤੋਂ, ਸਿਹਤ ਹੋ ਗਿਆ, ਸਿੱਖਿਆ ਹੋ ਗਿਆ, education ਹੋ ਗਿਆ, ਜੌਬ ਹੋ ਗਿਆ, ਐਗਰੀਕਲਚਰ ਹੋ ਗਿਆ, SCBC ਹੋ ਗਏ, ਅੱਜ ਇੰਡਸਟਰੀ ਵਾਲਿਆਂ ਨੂੰ ਬਹੁਤ ਵੱਡੀ ਸੁਗਾਤ ਮਿਲੀ ਆ। ਜੋ ਬਜਟ ਹੈ, ਬਹੁਤ ਵਧੀਆ ਬਜਟ ਹੈ, ਪੰਜਾਬ ਦੀ ਉੱਨਤੀ ਵਾਲਾ ਬਜਟ ਹੈ। ਜਿਹੜਾ ਸਾਡਾ ਪੰਜਾਬ 16ਵੇਂ ਨੰਬਰ ਤੇ ਆ, ਉਹ ਪਹਿਲੇ ਨੰਬਰ ਤੇ ਲੈ ਕੇ ਆਉਣ ਵਾਲਾ ਬਜਟ ਹੈ ਆਉਣ ਵਾਲੇ ਸਮੇਂ 'ਚ।
ਤੁਸੀਂ ਬਲੋਚਿਸਤਾਨ ਦੇ ਉਸ ਹਮਲੇ ਦੀ ਵੀ ਚਰਚਾ ਕੀਤੀ, ਬੜਾ ਖਾਸ ਤੇ ਅਹਿਮ ਮੁੱਦਾ ਸੀ। ਤੁਹਾਨੂੰ ਲੱਗਦਾ ਹੈ ਕਿ ਸਰਕਾਰ ਦੇ ਵੱਲੋਂ ਨਿੰਦਾ ਪ੍ਰਸਤਾਵ ਜਿਹੜਾ ਸਦਨ ਦੇ ਵੱਲੋਂ ਵੀ ਜਾਣਾ ਚਾਹੀਦਾ, ਉਸ ਤੇ ਇਨੀਸ਼ੀਏਟ ਲਿਆ ਜਾਊਗਾ?
ਦੇਖੋ, ਬਹੁਤ ਮੰਦਭਾਗੀ ਘਟਨਾ ਹੋਈ ਆ, ਇੱਕ ਜੈਨੋਸਾਈਡ ਹੀ ਸਮਝ ਸਕਦੇ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਬੱਸ ਕਰਾਚੀ ਜਾ ਰਹੀ ਸੀਗੀ, ਉਹਦੇ ਵਿੱਚੋਂ ਉਹਨਾਂ ਸਾਰੇ ਯਾਤਰੂਆਂ ਦੇ ਪਹਿਲਾਂ ਤਾਂ ਆਇਡੈਂਟੀ ਕਾਰਡ ਦੇਖੇ। ਆਇਡੈਂਟੀ ਕਾਰਡ ਦੇਖ ਕੇ ਜਿਹੜੇ ਜਿਹੜੇ ਪੰਜਾਬ ਦੇ ਨਾਲ ਸੰਬੰਧਿਤ ਸੀਗੇ ਯਾਤਰੂ 6, ਉਹਨਾਂ ਨੂੰ ਥੱਲੇ ਉਤਾਰਿਆ ਗਿਆ। ਥੱਲੇ ਉਤਾਰ ਕੇ ਉਹਨਾਂ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ, ਜਿਹਦੇ ਚੋਂ ਪੰਜ ਯਾਤਰੂ ਮੌਕੇ ਤੇ ਮਾਰੇ ਗਏ ਜਿਹੜੇ ਕਿ ਪੰਜਾਬੀ ਸੀ, ਔਰ ਇੱਕ ਜਿਹੜਾ ਸੀ ਉਹ ਜਾ ਕੇ ਉਹਨੇ ਹਸਪੀਟਲ ਦੇ ਵਿੱਚ ਦਮ ਤੋੜ ਦਿੱਤਾ। ਇਸ ਤੋਂ ਮੰਦਭਾਗੀ ਘਟਨਾ ਹੋਰ ਨਹੀਂ ਹੋ ਸਕਦੀ। ਤੁਸੀਂ ਦੇਖੋ ਨਾ ਕਿ ਸਾਡੀ ਜਿਹੜੀ ਕੇਂਦਰ ਸਰਕਾਰ ਹੈ, ਹਰ ਫਰੰਟ ਤੇ ਫੇਲ ਹੈ ਸਾਡੇ ਪੰਜਾਬ ਦੇ ਲੋਕਾਂ ਨੂੰ ਬਚਾਉਣ ਦੇ ਲਈ। ਜੇ ਅਮਰੀਕਾ ਤੋਂ ਪੰਜਾਬੀ ਹੱਥਕੜੀਆਂ ਲੈ ਕੇ ਆ ਰਹੇ ਆ, ਉਹ ਅੰਮ੍ਰਿਤਸਰ ਏਅਰਪੋਰਟ ਤੇ, ਜਦ ਕਿ ਗੁਜਰਾਤੀ ਬਾਹਲੇ ਸੀ, ਤੇ ਇਹ ਸਭ ਜਗ੍ਹਾ ਦੇ ਉੱਤੇ ਫੇਲ ਸਾਬਤ ਹੋ ਰਹੀ ਹੈ ਬੀਜੇਪੀ ਦੀ ਸਰਕਾਰ। ਇਹਨਾਂ ਨੂੰ ਇਸ ਗੱਲ ਦੇ ਲਈ ਜ਼ੋਰ ਸ਼ੋਰ ਦੇ ਨਾਲ ਮਸਲਾ ਉਠਾਉਣਾ ਚਾਹੀਦਾ। ਪੰਜਾਬੀਆਂ ਦੀ ਜਾਨ ਮਾਲ ਦੀ ਜਿਹੜੀ ਰਾਖੀ ਹੈ, ਉਹ ਭਾਰਤ ਸਰਕਾਰ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਦੇਸ਼ ਦੀ ਆਜ਼ਾਦੀ ਲਈ ਦਿੱਤੀਆਂ ਨੇ। ਇਸ ਤਰੀਕੇ ਦੇ ਨਾਲ ਉਹਨਾਂ ਦਾ ਜੈਨੋਸਾਈਡ ਹੋ ਰਿਹਾ, ਇਹਦੀ ਅਸੀਂ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ।